ਇਹ ਇਹ ਸਾਰੀ ਇੱਕ ਮਸ਼ੀਨ ਹੈ, ਇਸ ਮਸ਼ੀਨ ਦਾ ਨਾਮ ਕੀ ਹੈ?
ਇਹ ਮੱਕਾ ਥ੍ਰੈਸ਼ਰ ਕਹਿ ਦਿੰਦੇ ਨੇ ਜੀ।
ਮੱਕਾ ਥ੍ਰੈਸ਼ਰ ਹੈ। ਅਮਰ ਸਿੰਘ ਵੀਰ ਜੀ, ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਕਕਰਾਲਾ ਭਾਈ ਕਾ ਜੀ।
ਇਹ ਜਿਹੜਾ ਪਾਤੜਾਂ ਰੋਡ ਤੇ ਹੈ। ਔਰ ਅੱਜ ਜਿਹੜੀ ਤੁਹਾਡੀ ਇਹ ਮਸ਼ੀਨ ਚੱਲ ਰਹੀ ਹੈ, ਤੁਹਾਡੀ ਹੈ?
ਹਾਂਜੀ।
ਕਿੰਨੇ ਕੁ ਸਾਲਾਂ ਤੋਂ ਜਿਹੜਾ ਇਹ ਅ, ਜਿਹੜੀਆਂ ਮੱਕੀ ਦੀਆਂ ਛੱਲੀਆਂ ਹੁੰਦੀਆਂ, ਛੱਲੀਆਂ ਤੋਂ ਜਿਹੜੀ ਮੱਕੀ ਅਲੱਗ ਕਰਦੇ ਹੋ ਤੁਸੀਂ, ਦਾਣੇ ਅਲੱਗ ਕਰਦੇ ਹੋ, ਇਹ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ ਜੀ ਤੁਸੀਂ?
ਲਗਭਗ ਤੇਰਾਂ ਚੌਦਾਂ ਸਾਲ ਹੋ ਗਏ।
ਅੱਛਾ, ਔਰ ਸਮਾਣੇ ਏਰੀਏ 'ਚ ਇੱਕੋ ਹੀ ਅ, ਮਸ਼ੀਨ ਹੈ ਜਾਂ ਹੋਰ ਵੀ ਹੈ ਕੋਈ?
ਨਹੀਂ, ਮਸ਼ੀਨਾਂ ਤਾਂ ਹੋਰ ਵੀ, ਮਤਲਬ ਕੰਬਾਈਨਾਂ ਨਾਲ ਵੀ ਕੱਢੀ ਜਾਂਦੇ ਆ।
ਕੰਬਾਈਨਾਂ ਨਾਲ ਵੀ ਕੱਢਦੇ।
ਹਾਂ, ਇਹ ਜਿਹੜੀਆਂ ਮਤਲਬ ਆਪਣੇ ਹੱਥਾਂ ਤੋੜ ਕੇ ਮਤਲਬ ਲੇਬਰ ਨਾਲ ਉਹ ਕਰਦੇ ਨੇ।
ਇਹ ਜਿਵੇਂ ਤੁਸੀਂ ਅੱਜ ਜ਼ਿਮੀਂਦਾਰ ਦੇ ਆਏ ਹੋਏ ਹੋ ਇੱਥੇ, ਅ, ਜਿਵੇਂ ਡੇਰੇ ਦਾ ਆਪਾਂ ਖੜੇ ਆ, ਚੱਕ ਅੰਮ੍ਰਿਤਸਰੀਆਂ, ਤੁਸੀਂ ਆਏ ਹੋਏ ਹੋ ਡੇਰੇ ਤੇ, ਇਹ ਫਿਰ ਤੁਹਾਡੇ ਨਾਲ ਰਾਬਤਾ ਕਿੱਦਾਂ ਕਾਇਮ ਕਰਦੇ ਆ, ਸਪੋਜ਼ ਕਰੋ?
ਹਾਂਜੀ। ਹਾਂਜੀ। ਬਸ ਇਹਨਾਂ ਨੇ ਫੋਨ ਨੰਬਰ ਲਿਆ ਹੋਣਾ ਕਿਸੇ ਤੋਂ।
ਅੱਛਾ।
ਹਾਂ, ਕਿਸੇ ਭਰਾ ਦਾ ਇਸ ਤਰ੍ਹਾਂ ਹੀ ਕੰਮ ਕਰਕੇ ਗਏ ਹੋਣਗੇ, ਉਹਨਾਂ ਤੋਂ ਨੰਬਰ ਲੈ ਕੇ ਨਾ।
ਔਰ ਇਹਦੇ ਵਿੱਚ ਸਪੋਜ਼ ਕਰੋ ਹੁਣ ਜਿਵੇਂ ਤੁਸੀਂ ਆਪਣੀ ਮਸ਼ੀਨ ਚਲਾ ਰਹੇ ਹੋ, ਇਹਦੇ ਵਿੱਚ ਤੁਹਾਡੀ ਮਸ਼ੀਨ ਹੈ, ਟਰੈਕਟਰ, ਕੀ ਕੀ ਲੈ ਕੇ ਆਉਂਦੇ ਹੋ ਨਾਲ?
ਮਸ਼ੀਨ ਤੇ ਟਰੈਕਟਰ ਹੈ।
ਇੱਕ ਮਸ਼ੀਨ ਲੈ ਕੇ ਆਉਂਦੇ ਹੋ, ਪਲੱਸ ਜਿਹੜਾ ਟਰੈਕਟਰ ਨੂੰ ਮਤਲਬ ਟੋਚ ਕਰਕੇ ਇੱਕ ਤਰ੍ਹਾਂ ਲੈ ਕੇ ਆਉਂਦੇ ਹੋ। ਔਰ ਇਹਦਾ ਕੀ ਕੀ ਹਿਸਾਬ ਕਿਤਾਬ ਹੁੰਦਾ? ਕੁਝ ਦਰਸ਼ਕ ਸਾਡੇ ਨਾਲ ਜ਼ਿਮੀਂਦਾਰ ਵੀ ਜੁੜੇ ਨੇ।
ਪ੍ਰਤੀ ਏਕੜ ਦੇ ਹਿਸਾਬ ਨਾਲ ਮਤਲਬ ਲੈ ਲੈਣਾ ਜੀ।
ਕਿੱਦਾਂ ਹੁੰਦਾ ਮੰਨ ਲਓ ਸਿੱਧਾ?
ਬਾਕੀ ਲੈ ਕੇ ਦੋ ਹਜ਼ਾਰ ਤੋਂ ਮਤਲਬ ਜਿਸ ਤਰ੍ਹਾਂ ਵੀ।
ਜਿਸ ਤਰ੍ਹਾਂ ਹੁਣ ਸਾਡੇ ਜ਼ਿਆਦਾ ਏਕੜ ਨਾਲੋਂ ਜ- ਜਿਵੇਂ ਸਾਡੇ ਕਿੱਲੇ ਕਹਿੰਦੇ ਆ ਵੀ ਇੱਕ ਕਿੱਲੇ ਦੀ ਜੇ ਆਪਾਂ ਅ, ਮੱਕੀ ਦਾ ਜਿਹੜਾ ਅ, ਦਾਣੇ ਅਲੱਗ ਕਰਾਣੇ ਹੋਣ ਤਾਂ ਇੱਕ ਕਿੱਲੇ ਦਾ ਕੀ ਖਰਚਾ ਹੁੰਦਾ?
ਬਾਕੀ ਦੋ ਹਜ਼ਾਰ ਤੋਂ ਪੱਚੀ ਸੌ ਤੱਕ ਦਾ ਜੀ, ਮਤਲਬ ਦੂ- ਬਾਕੀ ਦੂਰ ਨੇੜੇ ਦਾ ਦੇਖਿਆ ਜਾਂਦਾ। ਜਿਵੇਂ ਮਤਲਬ ਇੱਥੇ ਆਇਆ ਮੈਂ ਸਪੈਸ਼ਲੀ ਇਹਨਾਂ ਦਾ ਕੰਮ ਕਰਨ ਵਾਸਤੇ ਆਇਆ।
ਹੂੰ। ਅੱਛਾ।
ਥੋੜਾ ਕੰਮ ਸੀਗਾ।
ਔਰ ਕਿੰਨੇ ਕੁ ਘੱਟੋ ਘੱਟ ਕਿੰਨਾ ਕੁ ਸਿਸਟਮ ਹੋਣਾ ਚਾਹੀਦਾ ਜਿਹਦੇ ਦਰਮਿਆਨ ਤੁਸੀਂ ਆ ਸਕਦੇ ਹੋ? ਇਹ ਵੀ ਕੋਈ ਲਿਮਿਟ ਹੁੰਦੀ ਹੋਣੀ ਨਾ?
ਕੋਈ ਦਿੱਕਤ ਨਹੀਂ ਹੈਗੀ, ਬਸ ਮਤਲਬ ਜਿੰਨਾ ਵੀ ਹੋਵੇ।
ਅੱਛਾ। ਚਾਹੇ ਚਾਹੇ ਦੋ ਚਾਰ ਘੰਟੇ ਦਾ ਹੀ ਹੋਵੇ ਤਾਂ ਵੀ ਆ ਜਾਂਦੇ ਹੋ?
ਦਿੱਕਤ ਨਹੀਂ।
ਓਕੇ, ਫਿਰ ਇਹਦੇ ਵਿੱਚ ਕਿੰਨੇ ਕੁ ਬੰਦੇ ਤੁਹਾਡੇ ਨਾਲ ਕੰਮ ਕਰਦੇ ਨੇ ਇਹਦੇ ਵਿੱਚ ਮਸ਼ੀਨ ਨਾਲ?
ਮੈਂ ਤਾਂ ਇਕੱਲੇ ਹੀ ਆਉਣਾ ਜੀ, ਬਾਕੀ ਤਾਂ ਲੇਬਰ ਤਾਂ ਜ਼ਿਮੀਂਦਾਰ ਕਰ ਹੀ ਲੈਂਦੇ ਨੇ।
ਅੱਛਾ, ਲੇਬਰ ਜਿਹੜੀ ਹੁੰਦੀ ਹੈ ਜ਼ਿਮੀਂਦਾਰ ਦੀ ਹੁੰਦੀ ਹੈ, ਤੁਸੀਂ ਮਸ਼ੀਨ ਲਿਆ ਕੇ ਚਲਾ ਦੇਣੀ ਹੈ। ਠੀਕ ਹੈ, ਸੋ ਆਪਣਾ ਨੰਬਰ ਵੀ ਬੋਲੋ ਵੀਰ, ਜੇ ਕਿਸੇ ਨੂੰ ਲੋੜ ਹੋਵੇ ਭੈਣ ਭਰਾ ਨੂੰ।
ਅਠਾਨਵੇਂ ਅੱਠ ਸੌ ਚੁਰਾਸੀ
ਅਠਾਨਵੇਂ ਅੱਠ ਸੌ ਤਿਰਾਸੀ ਛਿਆਹਠ ਇੱਕ ਸੌ ਤਰਵੰਜਾ।
ਤਿਰਾਸੀ ਛਿਆਹਠ ਇੱਕ ਸੌ ਤਰਵੰਜਾ।
ਅਤੇ ਦੂਸਰਾ ਕਿਹੜਾ ਸੀ?
ਅਠਾਨਵੇਂ ਅੱਠ ਸੌ ਚੁਰਾਸੀ ਛਿਆਹਠ ਇੱਕ ਸੌ ਤਰਵੰਜਾ।
ਜੀ, ਸੋ ਬਹੁਤ ਬਹੁਤ ਧੰਨਵਾਦ ਵੀਰ।